ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ ਜੀ। ਹਾਂਜੀ, ਜਿਹੜੇ ਆਪਾਂ ਅੱਜ ਵਾਲੇ ਸੂਟ ਰੈਡੀ ਕਰਵਾਏ ਨੇਗੇ, ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ, ਗਰਮੀਆਂ ਵਾਲੇ ਫੈਬਰਿਕ ਦੇ ਵਿੱਚ ਆਪਾਂ ਤਿਆਰ ਕਰਵਾਏ ਹੋਏ ਨੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੇ ਜੋ ਵੀ ਡਿਜ਼ਾਈਨ ਤੁਸੀਂ ਆਪਣਾ ਸੇਮ ਰੈਡੀ ਕਰਵਾਉਣਾ ਤਾਂ ਸੇਮ ਕਰਵਾ ਸਕਦੇ ਹੋ, ਫੈਬਰਿਕ ਚੇਂਜ ਕਰਨੇ, ਦੁਪੱਟਾ ਚੇਂਜ ਕਰਨਾ, ਵਿਦਆਊਟ ਦੁਪੱਟਾ ਬਾਏ ਕਰਨਾ, ਉਹ ਜਿਵੇਂ ਤੁਹਾਡੀ ਚੋਇਸ ਆਪਣੀ ਉੱਦਾਂ ਕਰ ਸਕਦੇ ਹੋ। ਸਾਡੇ ਵਾਲੇ ਹੋਰ ਡਿਜ਼ਾਈਨ ਨੇ ਜਿਹੜੇ ਤੁਸੀਂ YouTube ਤੇ ਤੇ ਸਾਨੂੰ insta ਤੇ ਫੋਲੋ ਕਰੋ, ਉੱਥੇ ਦੇਖ ਸਕਦੇ ਹੋ। Sandhu Boutique Kotduna ਨਾਮ ਸਾਡੀ insta ID ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰਕੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉਥੋਂ ਦੇਖ ਕੇ ਆਪਣਾ ਜਿਹੜਾ ਸੇਮ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦਾ ਵਰਕ ਆ। ਜਿਵੇਂ ਤੁਹਾਨੂੰ ਪਸੰਦ ਹੋਇਆ ਆਪਣੀ ਚੋਇਸ ਦੇ ਅਕੋਰਡਿੰਗ ਆਪਣਾ ਬੁਟੀਕ ਸੂਟ ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣਾ ਅੱਜ ਜੋ ਪਹਿਲਾ ਸੂਟ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ, ਇਹ ਆਪਣੇ ਕਾਟਨ ਫੈਬਰਿਕ ਦੇ ਵਿੱਚ ਹੀ ਤਿਆਰ ਕਰਵਾਏ ਨੇ ਆਪਾਂ, ਰਾਮਟੈਕਸ ਕਾਟਨ ਦੇ ਵਿੱਚ। ਦੇਖੋ ਜਿਹੜਾ ਆਪਣਾ ਆਹ ਵਾਲਾ ਹੈਗਾ, ਇਹ ਆਪਾਂ ਇਦਾਂ ਮੈਚਿੰਗ ਕਰਵਾਇਆ ਹੈਗਾ। ਇਹ ਆਪਾਂ ਦੋ ਸੂਟ ਤੁਹਾਨੂੰ ਦਿਖਾਵਾਂਗੇ ਅੱਜ, ਅਲੱਗ-ਅਲੱਗ ਤਿਆਰ ਹੋਏ ਹੋਏ ਨੇਗੇ ਆਪਣੇ। ਪਿਸਤਾ ਜਿਹਾ ਸ਼ੇਡ ਹੈਗਾ ਸ਼ਰਟ ਦਾ ਤੇ ਇਹਦੇ ਨਾਲ ਵਾਈਟ ਕਲਰ ਦੀ ਜਿਹੜੀ ਬਾਟਮ ਹੈਗੀ। ਵਧੀਆ ਡਿਜ਼ਾਈਨਰ ਜਿਹਾ ਸੂਟ ਜਿਹੜਾ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਐਵੇਂ ਦੇ ਵਿੱਚ ਸਾਰੇ ਵਿੱਚ ਬੂਟੀਆਂ ਨੇਗੀਆਂ, ਸ਼ਰਟ ਦੇ ਵਿੱਚ ਬੂਟੀਆਂ ਆਉਣਗੀਆਂ ਤੇ ਨੈਕ ਦੇ ਉੱਪਰ ਆ ਦੋ ਵੱਡੇ ਫਲਾਰ ਆਉਣਗੇ ਏਦਾਂ, ਦੋ ਵੱਡੇ ਫਲਾਰ ਨੈਕ ਤੇ ਆਉਣਗੇ ਤੇ ਵੱਡੇ ਫਲਾਰ ਹੀ ਇਹਦੀਆਂ ਬਾਹਾਂ ਦੇ ਉੱਪਰ ਆਉਣਗੇ। ਆਪਣੇ ਬਾਹਾਂ ਦੇ ਉੱਪਰ ਦੇਖੋ ਏਦਾਂ ਵੱਡੇ ਫਲਾਰ ਜਿਵੇਂ ਨੈਕ ਤੇ ਨੇਗੇ, ਉਦਾਂ ਹੀ ਇਹਦੇ ਬਾਹਾਂ ਦੇ ਉੱਪਰ ਨੇਗੇ। ਇਹ ਵਾਲਾ ਬਾਟਮ ਦਾ ਵਰਕ ਆ ਗਿਆ। ਬਾਟਮ ਤੇ ਆਪਾਂ ਏਦਾਂ ਕਲਰਫੁਲ ਵਰਕ ਕਰਵਾਇਆ, ਆਫ ਵਾਈਟ ਵਾਈਟ ਕਲਰ ਦੀ ਨਾਲ ਇਹਦੀ ਬਾਟਮ ਰੱਖੀ ਹੈ। ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਏਦਾਂ ਆਪਾਂ ਜੈਪੁਰੀ ਡਾਟਸ ਦੇ ਵਿੱਚ ਪਵਾ ਕੇ ਵਾਈਟ ਕਲਰ ਦੇ ਉਹਦਾ ਆਪਾਂ ਦੁਪੱਟਾ ਰੈਡੀ ਕਰਵਾਇਆ। ਵਾਈਟ ਕਲਰ ਦੀ ਫਿਨਿਸ਼ਿੰਗ ਦਿੱਤੀ ਦੁਪੱਟੇ ਨੂੰ, ਸੁਪਰ ਨੈਟ ਦਾ ਦੁਪੱਟਾ। ਬਹੁਤ ਸੋਹਣਾ ਆਪਣਾ ਗਰਲਿਸ਼ ਜਿਹੀ ਲੁੱਕ ਵਾਲਾ ਸੂਟ ਇਹ ਤਿਆਰ ਹੁੰਦਾ ਹੈਗਾ। ਇਹੋ ਜਿਹੇ ਤੁਸੀਂ ਸਾਡੇ ਕਾਫੀ ਸੂਟ ਦੇਖੇ ਨੇਗੇ, ਆਲ ਓਵਰ ਤੇ ਵੀ ਬਣੇ ਹੋਏ ਸੀ ਡਿਜ਼ਾਈਨ ਇਹ। ਕੋਈ ਆਪਣੇ ਨਾਲ ਪਲੇਨ ਬਾਟਮ ਲਗਾ ਲੈਂਦਾ, ਕੋਈ ਸਾਰਾ ਡਿਜ਼ਾਈਨ ਰੈਡੀ ਕਰਵਾ ਲੈਂਦਾ ਹੈਗਾ ਹਨਾ। ਇਹ ਆਪਣੇ ਆਫ ਵਾਈਟ ਬਾਟਮ ਨਾਲ ਵੀ ਇਦਾਂ ਬਣੇ ਹੋਏ ਨੇ ਡਿਜ਼ਾਈਨ ਤੇ ਆਪਣੇ ਆਲ ਓਵਰ ਤੇ ਵੀ ਆਪਣਾ ਸਾਰਾ ਡਿਜ਼ਾਈਨ ਬਣਿਆ ਹੋਇਆ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਤੇ ਆਪਣਾ ਆਫ ਵਾਈਟ ਬਾਟਮ ਦੇ ਨਾਲ ਇਦਾਂ ਜਿਹੜੀ ਡਿਜ਼ਾਈਨਿੰਗ ਆ ਸੇਮ ਤੁਸੀਂ ਇਦਾਂ ਵੀ ਤਿਆਰ ਕਰਵਾ ਸਕਦੇ ਹੋ। ਇਹਦੇ ਨਾਲ ਦੀ ਆਪਣਾ ਇੱਕ ਸੂਟ ਹੋਰ ਰੈਡੀ ਹੋਇਆ, ਦੇਖੋ ਸੇਮ ਆਪਣੇ ਉਹੀ ਰਾਮਟੈਕਸ ਕਾਟਨ ਦੇ ਵਿੱਚ ਹੀ ਆਪਣਾ ਤਿਆਰ ਹੋਇਆ। ਤੁਸੀਂ ਪਹਿਲਾਂ ਸਾਡੇ ਆਹ ਵਾਲੇ ਇਹਦੇ ਵਿੱਚ ਇੱਕ ਇਹ ਵਾਲਾ ਕਲਰ, ਇੱਕ ਆਪਣਾ ਸਕਾਈ ਕਲਰ, ਇਹਦੇ ਵਿੱਚ ਤੁਸੀਂ ਆਪਣੇ ਕਾਫੀ ਸੂਟ ਦੇਖੇ ਨੇਗੇ। ਦੇਖੋ ਸੇਮ ਹੀ ਇਦਾਂ ਦੀ ਬਾਟਮ ਤੇ ਵਰਕ ਹੈਗਾ, ਨਾਲ ਆਫ ਵਾਈਟ ਕਲਰ the bottom ਹੈ ਇਹਦੇ ਤੇ ਐਦਾਂ ਹੀ ਦੇਖੋ ਇਹਦੇ ਵਰਕ ਹੋਇਆ ਹੈਗਾ ਸ਼ਰਟ ਦੇ ਉੱਪਰ। ਸੇਮ ਉਦਾਂ ਹੀ ਦੇਖੋ ਬੂਟੀਆਂ ਵਾਲਾ ਵਰਕ ਹੈਗਾ, ਇਹ ਵਾਲਾ ਬੂਟੀਆਂ ਵਾਲਾ ਵਰਕ ਹੈ ਇਹਦਾ ਸ਼ਰਟ ਦੇ ਉੱਪਰ।
ਤੇ ਐਦਾਂ ਹੀ ਦੇਖੋ ਫਲਾਵਰ ਬਣੇ ਹੋਏ ਨੇਗੇ, ਸੇਮ ਡਿਜ਼ਾਈਨਿੰਗ ਹੀ ਹੈ ਉਹਦਾ ਦੂਸਰੇ ਸੂਟ ਨਾਲ ਦੀ। ਤੇ ਨਾਲ ਇਹਦੇ ਐਦਾਂ ਬਾਟਮ ਤੇ ਆ, ਤੇ ਨਾਲ ਹੀ ਇਹਦੇ ਸੁਪਰਨੈਟ ਦਾ ਉਵੇਂ ਦੁਪੱਟਾ ਹੈਗਾ, ਸੇਮ ਆਪਾਂ ਉਦਾਂ ਹੀ ਡਾਈ ਕਰਵਾਇਆ ਹੈਗਾ ਤੇ ਉਦਾਂ ਆਪਾਂ ਵਾਈਟ ਕਲਰ ਦੇ ਲੇਸ ਨਾਲ ਵੀ ਫਿਨਿਸ਼ਿੰਗ ਦਿੱਤੀ ਹੈ। ਸੁਪਰਨੈਟ ਦਾ ਦੁਪੱਟਾ ਹੈਗਾ। ਬਾਕੀ ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਆਲ ਓਵਰ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਨੂੰ ਕਲਰ ਵਗੈਰਾ ਤਿੰਨ ਚਾਰ ਕਲਰ ਮਿਲ ਜਾਂਦੇ ਨੇ। ਸਕਾਈ ਕਲਰ ਆ, ਪਰਪਲ ਕਲਰ ਆ, ਪੀਚ ਕਲਰ ਆ, ਤੇ ਇਹਦੇ ਵਿੱਚ ਆਪਾਂ ਨੂੰ ਪਿਸਤਾ ਜਿਹਾ ਕਲਰ ਆ ਜਿਹੜਾ ਆ ਨੀਚੇ ਵਾਲਾ ਦਿਖਾਇਆ ਆਪਾਂ ਨੂੰ, ਇਹ ਕਲਰ ਮਿਲ ਜਾਂਦਾ ਹੈ। ਹਾਂਜੀ, ਤੁਸੀਂ ਜਿਹੜੇ ਜਿਵੇਂ ਤੁਹਾਡੀ ਕਲਰ ਚੁਆਇਸ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਸੂਟ ਆ ਸੇਮ ਇਦਾਂ ਰੈਡੀ ਕਰਵਾ ਕੇ ਗਰਲਿਸ਼ ਲੁੱਕ ਨਾਲ ਲੈ ਸਕਦੇ ਹੋ ਆਪਣਾ। ਹਾਂਜੀ, ਜਿਹੜੇ ਆਪਾਂ ਨੈਕਸਟ ਨੇਗੇ ਸੂਟ, ਉਹ ਵੀ ਆਪਾਂ ਬਿਲਕੁਲ ਨਵੇਂ ਡਿਜ਼ਾਈਨ ਦੇ ਨਾਲ ਹੀ ਤਿਆਰ ਕਰਵਾਏ ਨੇਗੇ। ਦੇਖੋ, ਇਹ ਆਫ ਵਾਈਟ ਕਲਰ the suit ਹੈਗਾ ਆਪਣਾ। ਇਹ ਵਾਲਾ ਆਫ ਵਾਈਟ ਕਲਰ the suit ਹੈਗਾ ਸਾਰਾ। ਤੇ ਡਿਜ਼ਾਈਨ ਦੇਖੋ ਇਹਦਾ ਬਹੁਤ ਸੋਹਣਾ ਆਪਣਾ ਰੈਡੀ ਹੋਇਆ ਹੈਗਾ। ਨੈਕ ਤੇ ਦੇਖੋ ਵਰਕ ਹੋਇਆ ਹੈਗਾ ਇਹਦਾ। ਨੈਕ ਦਾ ਵਰਕ ਦੇਖੋ ਕਿੰਨਾ ਸੋਹਣਾ ਹੈਗਾ। ਨੈਕ ਤੇ ਇਹਦਾ ਵਰਕ ਹੋਇਆ ਹੈਗਾ ਤੇ ਇਹਦੀ ਬਾਂਹ ਦੇ ਉੱਪਰ ਆਪਾਂ ਨੂੰ ਵਰਕ ਮਿਲੂਗਾ ਇਦਾਂ। ਆਹ ਵਾਲਾ ਬਾਂਹ ਦੇ ਉੱਪਰ ਵਰਕ ਹੈਗਾ ਤੇ ਨਾਲ ਇਹਦੇ ਦੇਖੋ ਇਹਦਾ ਬਾਟਮ ਦੇ ਉੱਪਰ ਵਰਕ, ਆਹ ਵਾਲਾ ਇਹਦੀ ਬਾਟਮ ਤੇ ਵਰਕ ਆ। ਬਾਟਮ ਤੇ ਵਰਕ ਆ, ਬਾਹਾਂ ਤੇ ਵਰਕ ਆ ਤੇ ਗਲੇ ਤੇ ਵਰਕ ਆ। ਇਹਦੇ ਆਪਣੇ ਘੇਰੇ ਵਗੈਰਾ ਤੇ ਕੋਈ ਵਰਕ ਨਹੀਂ ਹੈਗਾ। ਤੁਸੀਂ ਨਾਲ ਆਪਣਾ ਐਡ ਕਰਵਾਉਣਾ ਘੇਰੇ ਤੇ ਵਰਕ, ਤਾਂ ਆਪਣਾ ਆਹੀ ਸੇਮ ਵਰਕ ਤੁਸੀਂ ਘੇਰੇ ਦੇ ਉੱਪਰ ਆਹ ਵਾਲਾ ਸੇਮ ਕਰਵਾ ਸਕਦੇ ਹੋ। ਜੇਕਰ ਵਿੱਚ ਕੋਈ ਬੂਟੀ ਵਗੈਰਾ ਕਰਵਾਉਣੀ ਤਾਂ ਉਦਾਂ ਕਰਵਾ ਸਕਦੇ ਹੋ। ਵੈਸੇ ਅੱਜ ਕੱਲ੍ਹ ਟ੍ਰੈਂਡ ਦੇ ਅਕੋਰਡਿੰਗ ਹਨਾ ਜੇ ਆਪਾਂ ਚੱਲੀਏ ਤਾਂ ਬਾਟਮ ਦਾ ਵਰਕ, ਗਲੇ ਦਾ ਵਰਕ ਇਹ ਜ਼ਿਆਦਾ ਚੱਲ ਰਹੇ ਨੇਗੇ ਤੇ ਵਿੱਚੋਂ ਆਪਣਾ ਸਾਰਾ ਜਿਹੜਾ ਸਕਿਪ ਹੋ ਜਾਂਦਾ ਵਰਕ ਜਿਹੜਾ ਸ਼ਰਟ ਦੇ ਵਿੱਚ। ਕੋਈ ਕਸਟਮਰ ਐਦਾਂ ਦਾ ਹੁੰਦਾ ਜਿਹਨੂੰ ਆਪਣਾ ਜਿਹੜੀ ਖਾਲੀ ਸ਼ਰਟ ਆ ਉਹ ਚੰਗੀ ਨਹੀਂ ਲੱਗਦੀ ਹੈਗੀ, ਤਾਂ ਤੁਹਾਡੇ ਲਈ ਆਪਸ਼ਨ ਹੈਗੀ ਹੈ ਕਿ ਤੁਸੀਂ ਵਿੱਚ ਬੂਟੀ ਐਡ ਕਰਵਾ ਸਕਦੇ ਹੋ ਤੇ ਆਪਣਾ ਘੇਰੇ ਦਾ ਵਰਕ ਐਡ ਕਰਵਾ ਸਕਦੇ ਹੋ। ਦੇਖੋ, ਬਾਟਮ ਦਾ ਵਰਕ ਆ, ਗਲੇ ਦਾ ਵਰਕ ਆ ਤੇ ਬਾਹਾਂ ਦਾ ਵਰਕ ਆ। ਨਾਲ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਦੇਖੋ ਇਦਾਂ ਸਾਰਾ ਕਲਰਫੁਲ ਟਾਈ ਡਾਈ ਕਰਵਾਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਪਿਓਰ ਔਰਗੈਂਜ਼ਾ, ਮਸਲੀਨ, ਸੁਪਰਨੈਟ ਹਨਾ, ਜਿਵੇਂ ਤੁਹਾਨੂੰ ਕੋਈ ਵੀ ਦੁਪੱਟਾ ਵਗੈਰਾ ਪਸੰਦ ਆ, ਤੁਸੀਂ ਆਪਣਾ ਉਦਾਂ ਬਾਈ ਕਰ ਸਕਦੇ ਹੋ। ਬਹੁਤ ਸੋਹਣੀ ਡਿਫਰੈਂਟ ਜਿਹੀ ਲੁੱਕ ਨਾਲ ਆਪਣਾ ਦੇਖੋ ਸੂਟ ਤਿਆਰ ਹੋਇਆ। ਉਦਾਂ ਦੀ ਆਪਾਂ ਸਾਰੀ ਕਲਰਫੁਲ ਲੇਸ ਵਗੈਰਾ ਲਗਾਈ ਹੈ। ਦੇਖੋ ਇਦਾਂ ਜਿੱਦਾਂ ਸਾਰੇ ਕਲਰ ਇਹਦੇ ਵਿੱਚ ਹੈਗੇ ਸੀ ਸੂਟ ਦੇ। ਤੁਸੀਂ ਆਪਣਾ ਡਿਫਰੈਂਟ ਕਲਰ ਦੇ ਉੱਪਰ ਡਿਫਰੈਂਟ ਫੈਬਰਿਕ ਦੇ ਨਾਲ ਕੈਮਰਿਕ ਤੇ, ਮਸਲੀਨ ਤੇ, ਲਿਲਨ ਕਾਟਨ ਤੇ, ਤੇ ਆਪਣਾ ਟੈਬੀ ਸਿਲਕ ਵਗੈਰਾ ਤੇ ਕੋਈ ਵਧੀਆ ਆਪਣੀ ਪਾਰਟੀ ਵੇਅਰ ਲੁੱਕ ਦੇਣੀ ਹੈ ਸੂਟ ਨੂੰ, ਤਾਂ ਉਦਾਂ ਰੈਡੀ ਕਰਵਾ ਕੇ ਲੈ ਸਕਦੇ ਹੋ। ਡਿਫਰੈਂਟ ਲੁੱਕ ਵਾਲਾ ਆਪਣਾ ਸੂਟ ਹੈਗਾ, ਇਹਨੂੰ ਡਿਫਰੈਂਟ ਸਟਾਈਲ ਦੇ ਕੇ ਤੁਸੀਂ ਆਪਣਾ ਜਿਹੜਾ ਸੂਟ ਆ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਆਪਣਾ ਮਸਟਰਡ ਕਲਰ ਦਾ ਸੂਟ ਹੈਗਾ। ਮਸਟਰਡ ਕਲਰ ਦਾ ਸੂਟ ਆ ਆਪਣਾ ਇਹ। ਇਹ ਤੇ ਆਪਣੇ ਐਵੇਂ ਵਰਕ ਕਰਵਾਇਆ। ਇਹ ਵਾਲਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਹੈਗਾ, ਆਲ ਓਵਰ ਸੂਟ ਹੈਗਾ ਇਹ ਆਪਣਾ। ਇਹ ਬਾਟਮ ਤੇ ਵਰਕ ਆ ਗਿਆ ਤੇ ਐਦਾਂ ਇਹਦੀ ਸ਼ਰਟ ਤੇ ਵਰਕ ਆ।
ਇਹ ਵਾਲਾ ਦੇਖੋ, ਸ਼ਰਟ ਦੇ ਘੇਰੇ ਤੇ ਵਰਕ ਆ ਗਿਆ ਤੇ ਇਹਦੀਆਂ ਬਾਹਾਂ ਤੇ ਵਰਕ ਆ ਗਿਆ। ਆਹ ਵਾਲਾ ਬਾਹਾਂ ਤੇ ਵਰਕ, ਬਾਹਾਂ ਦਾ ਵਰਕ, ਘੇਰੇ ਦਾ ਵਰਕ ਤੇ ਬਾਟਮ ਦਾ ਵਰਕ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆ ਰਹੀ ਹੈ ਵਰਕ ਦੀ ਤੇ ਸਾਰੀ ਕਿੰਨਾ ਸੋਹਣਾ ਸੂਟ ਦੇਖੋ, ਡਿਫਰੈਂਟ ਲੁੱਕ ਨਾਲ ਦੇਖੋ ਤਿਆਰ ਹੋਇਆ ਗਾ ਆਪਣਾ। ਮਸਟਰਡ ਕਲਰ ਤੇ ਜੱਚ ਵੀ ਰਿਹਾ। ਇਹ ਪਹਿਲਾਂ ਸਾਡਾ ਡਿਜ਼ਾਈਨ ਆਫ ਵਾਈਟ ਕਲਰ ਤੇ ਰੈਡੀ ਹੋਇਆ ਸੀਗਾ। ਆਫ ਵਾਈਟ ਤੇ ਫਿਰ ਮੈਨੂੰ ਲੱਗਦਾ ਮੇਰੇ ਖਿਆਲ ਨਾਲ ਯੈਲੋ ਜਿਹੇ ਕਲਰ ਤੇ, ਕਾਫੀ ਸਾਰੇ ਕਲਰਾਂ ਦੇ ਉੱਪਰ ਤਿਆਰ ਹੋਇਆ। ਇਹ ਗਰਮੀਆਂ ਵਾਲੇ ਮਤਲਬ ਆਪਣੇ ਫੈਬਰਿਕ ਤੇ ਵੀ ਕਾਫੀ ਚੱਲਿਆ ਗਾ, ਪਸ਼ਮੀਨੇ ਵਗੈਰਾ ਤੇ ਵੀ ਕਾਫੀ ਚੱਲਿਆ। ਤੁਸੀਂ ਇਹ ਆਪਣਾ ਕੈਮਰਿਕ ਕਾਟਨ ਵਗੈਰਾ ਤੇ, ਮਸਲੀਨ ਤੇ ਗਰਮੀਆਂ ਲਈ ਕੋਈ ਵਧੀਆ ਪਾਰਟੀ ਵੇਅਰ ਲੁੱਕ ਵਾਲਾ ਸੂਟ ਤਿਆਰ ਕਰਵਾਉਣਾ ਗਾ ਤਾਂ ਉੱਦਾਂ ਆਪਣਾ ਕਰਵਾ ਸਕਦੇ ਹੋ। ਨਾਲ ਕਮਲ ਚਨੂਨ ਦਾ ਦੁਪੱਟਾ ਗਾ, ਦੇਖੋ ਇਹਦੇ ਆਪਾਂ ਟਾਈ ਡਾਈ ਕਰਵਾਇਆ ਦੁਪੱਟਾ ਸਾਰਾ, ਇਦਾਂ ਟਾਈ ਡਾਈ ਦੁਪੱਟਾ ਕਰਵਾਇਆ ਕਮਲ ਚਨੂਨ ਦਾ, ਲੜਾਂ ਤੋਂ ਟਾਈ ਡਾਈ ਹੋਇਆ ਹੋਇਆ ਹੈਗਾ। ਬਹੁਤ ਸੋਹਣੀ ਡਿਫਰੈਂਟ ਲੁੱਕ ਦੇ ਨਾਲ ਆਪਣਾ ਸੂਟ ਤਿਆਰ ਹੋਇਆ ਗਾ। ਤੁਸੀਂ ਆਪਣੇ ਫੈਬਰਿਕ ਦੀ ਸਿਲੈਕਸ਼ਨ ਕਰਕੇ ਵਰਕ ਤੁਸੀਂ ਇਦਾਂ ਹੀ ਰੱਖ ਕੇ ਆਪਣਾ, ਅਗਰ ਕਿਸੇ ਨੂੰ ਬਾਟਮ ਦਾ ਵਰਕ ਨਹੀਂ ਪਸੰਦ ਹੈਗਾ ਤਾਂ ਆਪਣਾ ਸਕਿਪ ਕਰਵਾ ਸਕਦੇ ਹੋ, ਇਕੱਲੀ ਸ਼ਰਟ ਵਾਲਾ ਵਰਕ ਲੈ ਸਕਦੇ ਹੋ। ਬਾਕੀ ਸ਼ਰਟ ਤੇ ਵਰਕ ਤੇ ਫੈਬਰਿਕ ਵਗੈਰਾ ਸਾਰਾ ਜਿਹੜਾ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਹੁੰਦਾ, ਜਿਵੇਂ ਤੁਸੀਂ ਕਹੋਗੇ ਆਪਾਂ ਉਦਾਂ ਹੀ ਤਿਆਰ ਕਰਵਾ ਕੇ ਦੇਵਾਂਗੇ। ਇਹੀ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਆਪਣਾ ਫਾਇਦਾ ਹੁੰਦਾ, ਜਿਵੇਂ ਵੀ ਆਪਾਂ ਚਾਹੀਏ ਹਨਾ, ਉਦਾਂ ਹੀ ਆਪਾਂ ਤਿਆਰ ਕਰਵਾ ਕੇ ਲੈ ਸਕਦੇ ਹੁੰਦੇ ਆਪਣੇ ਸੂਟ। ਬਾਕੀ ਇਹ ਸਾਰੇ ਸੂਟਾਂ ਦੇ ਡਿਜ਼ਾਈਨ ਵਗੈਰਾ ਆਪਣੇ ਨਵੇਂ ਸੀਗੇ, ਆਪਾਂ ਤੁਹਾਨੂੰ ਦਿਖਾਏ ਨੇਗੇ। ਤੁਸੀਂ ਰਾਮਟੈਕਸ ਕਾਟਨ ਵਗੈਰਾ ਤੇ ਜਿਵੇਂ ਪਹਿਲਾਂ ਗਰਲਿਸ਼ ਲੁੱਕ ਵਾਲੇ ਸੂਟ ਦਿਖਾਏ ਨੇ, ਉੱਦਾਂ ਵੀ ਲੈ ਸਕਦੇ ਹੋ। ਜਿਹੜੇ ਬਾਅਦ ਵਿੱਚ ਦਿਖਾਏ ਨੇਗੇ ਆਪਾਂ, ਉੱਦਾਂ ਤੁਸੀਂ ਆਪਣੀ ਫੈਬਰਿਕ ਤਾਂ ਤੁਹਾਡੀ ਆਪਣੀ ਹੈਗੀ। ਜੇ ਕਿਸੇ ਕਸਟਮਰ ਨੂੰ ਕੋਈ ਫੈਬਰਿਕ ਪਸੰਦ ਹੁੰਦਾ, ਕਿਸੇ ਨੂੰ ਕੋਈ ਪਸੰਦ ਹੁੰਦਾ, ਜਿਹਨੂੰ ਜਿਹੜਾ ਫੈਬਰਿਕ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ ਉਹ ਜਿਹੜਾ ਫੈਬਰਿਕ ਹੈਗਾ ਸਿਲੈਕਟ ਕਰਕੇ ਸੇਮ ਡਿਜ਼ਾਈਨਿੰਗ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਟਿਚਿੰਗ ਕਰਵਾਉਣੀ ਹੈਗੀ ਜਾਂ ਨਹੀਂ ਕਰਵਾਉਣੀ, ਉਹ ਤੁਸੀਂ ਆਪਣਾ ਦੇਖ ਕੇ ਹਨਾ, ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ, ਵਿਦ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਹੈ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੇਂ ਆਪਣੇ ਹੋਰ ਸੂਟਾਂ ਦੇ ਨਾਲ, ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।